ਜਿਹੜੀ ਹੈ ਉਹ ਖੜੀ ਹੋਈ ਹੈ। ਉਹ ਆਪਣੇ ਆਪ ਦੇ ਵਿੱਚ ਜਿਹੜੇ ਆ ਵੱਡੇ ਸਵਾਲ ਨੇ ਕਿ ਆਖਰ ਜੇ 6 ਵਜੇ ਦਾ ਇਹ ਮਾਮਲਾ ਤਾਂ ਅਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਜਿਹੜੀ ਹੈ ਕਿਉਂ ਨਹੀਂ ਕੀਤੀ। ਤੁਸੀਂ ਦੇਖ ਰਹੇ ਹੋ ਕਿ ਔਰਤਾਂ ਜਿਹੜੀਆਂ ਨੇ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਔਰਤਾਂ ਵੀ ਦਰੀਆਂ ਵਿਛਾ ਕੇ ਜਿਹੜੀਆਂ ਸੜਕ ਤੇ ਬੈਠੀਆਂ ਹੋਈਆਂ ਨੇ। ਕਈ ਔਰਤਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਆਪਣਾ ਰੋਸ ਜਿਹੜਾ ਜਤਾਇਆ ਜਾ ਰਿਹਾ ਹੈ। ਔਰ
ਰਮੀ, ਆਪਣੇ ਗੱਲ ਸੁਣ
ਰਮੀ, ਇੱਧਰ ਆਓ। ਵੱਲੋਂ ਜਿਹੜੀ ਆ ਉਹ ਗੱਲਬਾਤ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ, ਧਰਨਾ ਚੁੱਕਣ ਦੀ ਜਿਹੜੀ ਹੈ ਅਪੀਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਟ੍ਰੈਫਿਕ ਕੰਟਰੋਲ ਕਰਨ ਲੱਗ ਜਾਣੇ ਦੂਜੇ ਫੋਰਸ ਆ ਗਈ, ਉਹ ਫੋਰਸ ਮੈਂ ਦੂਜੇ ਬੰਨੇ ਲਾਵਾਂਗਾ। ਠੀਕ ਹੈ ਨਾ ਜੀ? ਜਿਹੜਾ ਕੰਮ ਆਪਾਂ ਕਰਨ ਵਾਲਾ, ਠੀਕ ਹੈ ਨਾ?
ਤਸਵੀਰਾਂ ਜਿਹੜੀਆਂ ਦੇਖ ਰਹੇ ਹੋ।
ਮਤਲਬ ਆਪਾਂ ਜੇ ਤਾਂ ਆਪਾਂ ਵੈਸੇ ਸਾਨੂੰ ਮੈਨੂੰ ਦੱਸੋ ਕਿੱਥੇ ਹੈਗਾ ਵਾ।
ਆਓ ਘਰ, ਆਓ ਯਾਰ ਘਰ, ਬਾਕੀ ਬੈਠੇ ਰਹੋ, ਬਾਕੀ ਗੱਲਬਾਤ ਜਿਹੜੇ ਲੋਕ ਸੀ, ਜਿਹੜੇ ਗੁੰਡਾ ਅਨਸਰ ਸੀ, ਜਿਹੜੇ ਇਸ ਦਾਖਲ ਹੋਏ ਸੀਗੇ ਪ੍ਰਭਾਤ ਫੇਰੀ ਦੇ ਵਿੱਚ, ਉਹਨਾਂ ਵੱਲੋਂ ਘਰ ਦੇ ਅੰਦਰ ਜਾ ਕੇ ਬੋਤਲਾਂ ਜਿਹੜੀਆਂ ਬੋਤਲਾਂ ਦੇ ਨਾਲ ਤੋੜ ਭੰਨ ਕੀਤੀ ਗਈ। ਇਸ ਵਕਤ ਕਿਸ ਤਰ੍ਹਾਂ ਉਹਨਾਂ ਵੱਲੋਂ ਜਿਹੜੀ ਹੈ ਗੁੰਡਾਗਰਦੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਅੰਦਰ ਇੱਕ ਰੋਸ ਦਾ, ਇੱਕ ਜਿਹੜਾ ਗੁੱਸੇ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਰਿਹਾ।
ਨਹੀਂ ਆਏ, ਉਹ ਬਾਹਰ ਸੀ ਨਾ, ਆਈ ਨਹੀਂ।
ਇਸ ਦੇ ਵਿੱਚ ਕਈ ਔਰਤਾਂ ਜਿਹੜੀਆਂ ਉਹ ਸ਼ਾਮਲ ਸੀ।
ਮਦਦ ਹੀ ਨਹੀਂ ਕਰਦਾ ਗੱਲ ਤੋਂ। ਤੁਸੀਂ ਕਿਹਾ ਮੈਂ 5 ਮਿੰਟਾਂ 'ਚ ਮੈਂ ਆ ਗਿਆ ਕਿ ਨਹੀਂ? 5 ਮਿੰਟ ਘੱਟ 6 ਤੇ ਫੋਨ ਕਰਨੇ ਸਾਰਿਆਂ ਨੂੰ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਏਸੀਪੀ ਵੈਸਟ ਸਤਪਾਲ ਪਹੁੰਚੇ।
ਸਾਡਾ ਹੁਣ ਇਨਸਾਫ ਹੋਣਾ ਚਾਹੀਦਾ, ਮੇਨ ਗੱਲ ਤੇ ਇਹ ਹੈ। ਬੰਦਿਆਂ ਦੀ ਸ਼ਨਾਖਤ ਬਾਅਦ ਹੁੰਦੀ ਰਹੂਗੀ, ਅਣਪਛਾਤੇ।
ਉਹਨਾਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਜਾਵੇ।
ਨਹੀਂ, ਠੀਕ ਹੈ ਭਾਈ, ਵੇਖੋ।
ਨਾਲ ਦੇ ਵਿੱਚ ਜਿਹੜੀ ਹੈ ਹੁੰਦੀ ਰਹੇਗੀ, ਪਹਿਲਾਂ ਮਾਮਲਾ ਜਿਹੜਾ ਉਹ ਦਰਜ ਕੀਤਾ ਜਾਵੇ।
ਆਹ ਮੁੰਡੇ ਦੀ ਤੇ ਆਹ ਮੁੰਡੇ ਦੀ ਭਾਜੀ ਨਾਲ ਇਹ ਦੋਵੇਂ ਮਰ ਗਏ। ਦਾਤਰ ਉਹਦੇ ਕੋਲ ਸੀ ਤੇ ਬੋਤਲਾਂ ਉਹਨਾਂ ਦੇ ਕੋਲ ਸੀ।
ਕੰਮ ਜਿੰਨਾ ਹੋਇਆ ਨਾ, ਨਾਮਜ਼ਦ ਬਾਅਦ ਕਰ ਲਿਓ ਬੰਦੇ। ਤੁਸੀਂ ਵੀ ਇੱਥੇ ਖਲੋ ਕੇ ਟਾਈਮ ਪਾਸ ਕਰਦੇ ਪਏ ਹੋ। ਭਾਵੇਂ ਕਿਸੇ ਵੀ ਅਫਸਰ ਨੂੰ, ਸੀਪੀ ਸਾਹਿਬ ਨੂੰ ਕਰੋ, ਸਾਡੀ ਵੀਡੀਓ ਬਣਾਓ।
ਮੈਂ ਸੀਪੀ ਸਾਹਿਬ ਨੂੰ 20 ਫੋਨ, ਇੱਕ ਮਿੰਟ, ਮੈਂ 20 ਫੋਨ ਕੀਤੇ, ਮੇਰਾ ਮੇਰਾ ਫੋਨ ਨਹੀਂ ਚੁੱਕਿਆ, 20 ਫੋਨ ਕੀਤੇ।
ਕੋਈ ਪੁਲਿਸ ਅਫਸਰ ਫੋਨ ਨਹੀਂ ਤੁਹਾਡਾ। ਐਸਐਚਓ ਸਾਹਿਬ ਕੋਲ ਟਾਈਮ ਨਹੀਂ ਹੈਗਾ, ਡਿਪਟੀ ਸਾਹਿਬ ਕੋਲ ਟਾਈਮ ਨਹੀਂ ਹੈਗਾ, ਸੀਪੀ ਸਾਹਿਬ ਕੋਲ ਟਾਈਮ ਨਹੀਂ ਹੈਗਾ। ਇਹ ਮੈਂ ਕੋਈ ਤੁਹਾਡੀ ਧਾਰਮਿਕ ਭਾਵਨਾ ਤੇ ਕੋਈ ਤੁਹਾਨੂੰ ਅਸਰ ਨਹੀਂ ਹੈਗਾ ਕੋਈ। ਇਹ ਕੋਈ ਚਾਹੇ ਮਤਲਬ ਤੁਸੀਂ ਅਜੇ ਵੀ ਖਲੋਤੇ ਹੋ, FIR ਦਰਜ ਕਰੋ, ਨਹੀਂ ਕਰਦੇ ਆਪਾਂ ਸਾਡੇ ਚੌਂਕ 'ਚ ਚੱਲੇ ਜੀ, ਮੇਰੀ ਗੱਲ ਸੁਣ ਲਓ।
ਚਾਹੀਦਾ ਹੀ ਆ, ਤੁਹਾਡੀ ਪੁੱਛਣੀ ਨਹੀਂ ਕਿਸੇ ਨੇ, ਮੈਂ ਕਹਿੰਦਾ ਤੁਹਾਨੂੰ ਕਿਸੇ ਨੇ।
ਤੁਸੀਂ ਮਤਲਬ ਵੇਖ ਲਓ, ਆਪਾਂ ਤਾਂ ਤੁਹਾਡੇ ਮੂੰਹ ਵੱਲ ਵੇਖਣ ਦੇ, ਤੁਸੀਂ ਕਰਨ ਕੀ ਤੇ ਤੁਸੀਂ ਤਾਂ ਸਿਰਫ ਇੱਕ ਆਪਣਾ ਟਾਈਮ ਪਾਸ ਕਰਨ ਦੇ ਹੋ। ਕੀਤਾ ਕੀ ਜੇ ਤੁਸੀਂ ਮੈਨੂੰ ਦੱਸੋ?
ਮੈਂ 20 ਫੋਨ ਕੀਤੇ ਸੀਪੀ ਸਾਹਿਬ ਨੂੰ।
ਫੋਨ ਕਰਾ ਦੋ, ਆਪਣੇ ਫੋਨਾਂ ਦਾ ਥੋੜੀ ਹੈਗਾ।
ਤੁਸੀਂ ਕਿਹਾ ਪਰਲਾ ਰੋਡ ਖੋਲ ਦੋ, ਉਹ ਵੀ।
ਤੁਹਾਨੂੰ ਵੀ ਵੇਖਣ ਦੇ, ਤੁਸੀਂ ਕਰਦੇ ਕੀ ਪਏ ਹੋ?
ਸਾਹਿਬ, ਇਹਨਾਂ ਨੂੰ ਆਰੇ ਲਾਇਆ, ਦੋ ਮੁਲਾਜ਼ਮ ਇਕੱਠੇ ਕਰ ਵੀ ਇਹ ਬੰਦੇ ਕੰਮ ਕਮਲੇ ਕੀਤੇ ਸਾਨੂੰ, ਇਹਨਾਂ ਸਾਰੇ ਰੋਕੇ ਵੀ ਕਰਨਗੇ, ਹਿੱਲਣਗੇ ਤਾਂ।
ਆਪਾਂ ਤੁਹਾਡੀ ਇੱਕ ਮਿੰਟ, ਕੋਈ ਗੱਲ ਤੇ ਆ ਜਾਣ, ਭਾਵੇਂ ਸੀਪੀ ਸਾਹਿਬ ਆ ਜਾਣ, ਸਾਨੂੰ ਕਿਸੇ ਦਾ ਡਰ ਖੋਫ ਨਹੀਂ ਹੈਗਾ। ਮੈਂ ਗੱਲ ਦੱਸਾਂ ਤੁਹਾਨੂੰ ਮੈਂ, ਪਤਾ ਕੀ ਆ, ਸਰਕਾਰ ਸਰਕੂਰ ਦਾ ਡਰ ਤੁਹਾਨੂੰ ਹੋਊਗਾ, ਸਾਡੇ ਨਹੀਂ ਆ। ਸਰਕਾਰ ਦੇ ਮੁਤਾਬਕ ਤੁਸੀਂ ਹੈਗੇ ਹੋ, ਆਪਾਂ ਨਹੀਂ ਹੈਗੇ। ਆਪਾਂ ਤੇ ਆਪਣੀ ਸਰਕਾਰ ਦੇ ਖਿਲਾਫ ਬੋਲ ਪੈਂਦੇ ਹੁੰਦੇ ਸੀ, ਆਪਾਂ ਤੇ ਉਹਨਾਂ ਦੀ ਬਾਂਹ ਦਿੰਦੇ ਹੁੰਦੇ ਸੀ ਜਦੋਂ ਕੋਈ ਗਲਤ ਕੰਮ ਹੁੰਦਾ ਸੀ। ਤੇ ਸਾਨੂੰ ਨਹੀਂ ਕਿਸੇ ਦਾ ਹੈਗਾ। ਇਹ ਧਾਰਮਿਕ ਕੰਮ ਹੈ, ਧਾਰਮਿਕ ਭਾਵਨਾ ਆਹਤ ਹੋਈ ਆ, ਪਰ ਡੇਢ ਘੰਟੇ ਤੋਂ ਤੁਸੀਂ ਐਡੀਸ਼ਨਲ ਐਸਐਚਓ, ਤੁਹਾਡਾ ਫਰਜ਼ ਬਣਦਾ ਵਾ ਕਿ ਇੱਕ ਕਾਰਵਾਈ ਪਾਉਣੀ, ਪਰ ਤੁਸੀਂ ਇਹਦਾ ਟਾਈਮ ਪਾਸ ਕਰਦੇ ਪਏ ਹੋ। ਤੁਹਾਡੇ ਮੂੰਹ ਤੇ ਗਏ, ਆਪਾਂ ਕਿਸੇ ਨੂੰ ਬਾਹਰ ਨਹੀਂ ਕਹਿਣਾ, ਤੁਹਾਡੇ ਖਾਣਾ ਖੂਹ ਤੇ ਗੱਲਾਂ ਮੂੰਹ ਤੇ। ਸਪਸ਼ਟ ਗੱਲ ਜੀ।
15 ਮਿੰਟ ਦੇ ਭਾਈ ਤੁਹਾਨੂੰ ਪੇਪਰ ਦਿੱਤੇ ਨੂੰ ਹੋ ਗਿਆ, ਆਪਾਂ ਕਿਹੜਾ ਕਿਸੇ ਨੂੰ ਭੇਜਿਆ? ਉਹ ਯਾਰ, ਤਾਂ ਇੱਥੋਂ ਕਿਸੇ ਮੁਲਾਜ਼ਮ ਨੂੰ ਭੇਜੋ, ਉੱਥੇ ਜਾ ਕੇ ਦਰਜ ਕਰੇ, ਦਰਜ ਕਰੇ ਉੱਥੇ ਜਾ ਕੇ।
ਇੱਕ ਦੂਜੇ ਦਾ ਆਪਾਂ ਰੋਜ਼ ਆਉਂਦੇ ਜਾਂਦੇ ਆ, ਤਦ ਹੀ ਆ ਨਾ, ਤੁਹਾਡੀ ਵੀ ਆਪਾਂ ਗੱਲ ਮੰਨ ਲਈ ਆ।
ਨਾ ਜਾਇਓ ਭਾਈ, ਤੁਹਾਡੀ ਸੇਫਟੀ ਕੀਤੀ ਨਹੀਂ। ਅਸੀਂ ਕਿਹਾ ਭਾਈ ਤੁਹਾਡੇ ਇਕੱਲੇ ਦੇ ਵਾਸਤੇ ਗੱਲ ਨਹੀਂ, ਛੇ ਬੰਦੇ ਸਾਡੇ ਮਹੱਲੇ ਨੂੰ ਅੱਗੇ ਲਾ ਗਏ ਨੇ ਤੇ ਤੂੰ ਮੇਰੇ ਇਕੱਲਾ ਕੀ ਕਰੇਗਾ? ਇਕੱਲੇ ਡਾਂਗ ਨਾਲ ਕੀ ਕਰੇਗਾ?
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਮਨ ਰੰਮੀ ਹੈ ਜੀ, ਵਾਈਫ ਮੇਰੇ ਕਾਉਂਸਲਰ ਹੈ ਛੇਹਰਟੇ ਤੋਂ।
ਤੇ ਕੀ ਮਾਮਲਾ ਸਰ ਜਿਹੜਾ ਅੱਜ ਹੋਇਆ ਜੀ?
ਮਾਮਲਾ ਭਾਜੀ ਇਹ ਆ ਵੀ ਛੇਹਰਟੇ ਚੌਂਕ 'ਚ ਪ੍ਰਭਾਤ ਫੇਰੀ ਜਾ ਰਹੀ ਸੀ ਰੂਟੀਨ ਦੀ ਤਰ੍ਹਾਂ, ਜਿਸ ਤਰ੍ਹਾਂ ਰੋਜ਼ ਨਿਕਲਦੀ ਹੈ, ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਆ। ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ, ਤੇ ਜਦ ਕਿ ਉਹ ਜਿਹੜੀ ਉੱਥੋਂ ਮੰਦਰ ਕਮੇਟੀ ਦੇ ਪ੍ਰਬੰਧਕ ਸੀ, ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰੀ ਰੋਕਿਆ। ਉਹ ਬਾਅਦ 'ਚ ਮੇਰੀ ਮਦਦ ਲੈਣ ਲਈ ਮੰਦਰ ਵਾਲੇ ਮੇਰੇ ਘਰ ਆਏ, ਉਹਨਾਂ ਦੇ ਪਿੱਛਾ ਕਰਦੇ ਹੀ ਉਹ ਮੇਰੇ ਘਰ ਆ ਗਏ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਕੇ ਲੋਕਾਂ। ਉਹ ਜੇ ਨਾ ਉਹ ਮੈਂ ਦੋਵੇਂ ਮੰਦਰ ਵਾਲੇ ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ।
ਪਤਾ ਲੱਗਾ ਕੌਣ ਸੀਗੀ ਉਹ?
ਇਹ ਤੇ ਹੁਣ ਪੁਲਿਸ ਦੀ ਜ਼ਿੰਮੇਵਾਰੀ ਜੀ, ਪੁਲਿਸ ਵੈਰੀਫਾਈ ਕਰੇ ਕੌਣ ਹੈ ਜੀ। ਅਸੀਂ ਵੀਡੀਓ ਸੀਸੀਟੀਵੀ ਉਹਨਾਂ ਨੂੰ ਦੇ ਦਿੱਤੀ ਹੈ।
ਕੀ ਮੰਨਦੇ ਕਿ ਐਸਾ ਜਿਸ ਤਰ੍ਹਾਂ ਧਾਰਮਿਕ
ਜਿਹੜਾ ਚੱਲਦਾ ਪਿਆ ਪ੍ਰੋਗਰਾਮ, ਉਹਦੇ ਵਿੱਚ ਐਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਛੇੜਖਾਨੀ ਕਰਨੀ ਕਿੱਡੀ ਕੁ ਵੱਡਾ ਜਿਹੜਾ ਅਪਰਾਧ ਹੈ?
ਮੈਂ ਨਾ ਭਾਜੀ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੀ ਨਹੀਂ ਰਹੀ। ਪਿਛਲੇ 40 ਸਾਲ ਤੋਂ ਇਹ ਯਾਤਰਾ ਨਿਕਲਦੀ ਇਸ ਤਰ੍ਹਾਂ ਹੀ, ਤੇ ਅੱਜ ਹੀ ਇਹ ਹੋਣਾ ਸੀ। ਇਹ ਜਦੋਂ ਦੀ ਇਹ ਸਰਕਾਰ ਆਈ, ਬੇੜਾ ਹੀ ਗਰਕ ਕਰਕੇ ਰੱਖਤਾ ਇਹਨਾਂ ਨੇ ਛੇਹਰਟੇ ਦਾ। ਪਰਸੋਂ ਵੀ ਇੱਥੇ ਨਰਾਇਣਗੜ੍ਹ ਵਾਰਦਾਤ ਹੋਈ, ਉਹ ਮੁੰਡੇ ਉਹਦੀ ਚੱਕੀ ਦੇ ਗਲ ਪੈ ਕੇ ਦੁਕਾਨ ਤੇ, ਅੱਜ ਤੱਕ ਨਹੀਂ ਉਹਦਾ ਕੁਝ ਹੋ ਸਕਿਆ ਉੱਥੇ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਕਿ ਪੁਲਿਸ ਭਾਜੀ ਡੇਢ ਘੰਟੇ ਬਾਅਦ ਫੋਨ ਕਰਕੇ ਦੋ ਮੁਲਾਜ਼ਮ ਆਏ ਆ। 5:45 ਦੀ ਗੱਲ, 7:10 ਤੇ ਸਾਡੇ ਕੋਲ ਐਸਆਈ ਸਾਹਿਬ ਆਏ ਆ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ ਪਰਚਾ FIR ਦਰਜ ਕੀਤੀ ਜਾਵੇ।
ਦੱਸਣ ਮੁਤਾਬਕ ਹੈ ਵੀ ਪ੍ਰਭਾਤ ਫੇਰੀ ਜਾ ਰਹੀ ਸੀ, ਕੋਈ ਲੇਡੀਜ਼ ਦੇ ਨਾਲ ਛੇੜਖਾਨੀ ਕੀਤੀ ਦੋ ਬੰਦਿਆਂ ਨੇ। ਉਹਨਾਂ ਨੂੰ ਜਦੋਂ ਰੋਕਿਆ ਗਿਆ ਤੇ ਉਹ ਹੋਰ ਆਣ ਕੇ ਕੋਈ ਬੰਦੇ ਲੈ ਕੇ ਆ ਕੇ ਤੇ ਪਏ ਆ। ਉਹ ਕਾਉਂਸਲਰ ਸਾਹਿਬ ਦੇ ਘਰ ਆਏ ਤੇ ਇਹਨਾਂ ਨੇ ਕਾਉਂਸਲਰ ਦੇ ਘਰ ਵੀ ਉਹਨਾਂ ਨੇ ਜਿਹੜੇ ਆ ਇੱਟਾਂ ਰੋੜੇ ਮਾਰੇ। ਉਹ ਅਸੀਂ ਉਹ CCTV camera ਦੇਖ ਰਹੇ ਆ ਤੇ ਕੋਈ ਬਿੱਲਾ ਨਾਂ ਦਾ ਬੰਦਾ ਹੋਇਆ ਇਹਦੇ 'ਚ, ਕਹਿੰਦੇ ਬਿੱਲੇ ਨਾਂ ਦਾ ਸੀਗਾ, ਉਹਦੇ ਘਰ ਰੇਡ ਕੀਤਾ ਸੀਗਾ। ਉਹ ਦੋ ਉਹਨਾਂ ਦੇ ਜਿਹੜੇ ਉਹਦੇ ਭਰਾ ਕੋ ਮਿਲੇ ਆ, ਉਹ ਲੈ ਗਏ ਆ ਥਾਣੇ। ਬਾਕੀ ਸਾਰਾ ਵੈਰੀਫਾਈ ਕਰ ਰਹੇ ਆ ਵੀ ਕੀ ਹੈਗਾ।
ਇਹਨਾਂ ਦਾ ਕਹਿਣਾ ਕਿ 6 ਵਜੇ ਦੀ ਘਟਨਾ, ਪਰ ਪੁਲਿਸ ਜਿਹੜੀ ਹੈ ਡੇਢ ਘੰਟੇ ਬਾਅਦ ਪਹੁੰਚੀ ਹੈ ਮੌਕੇ
ਨਹੀਂ ਜੀ, 6 ਵਜੇ ਦੀ ਨਹੀਂ, ਸਾਨੂੰ ਜਦੋਂ ਇਨਫੋਰਮ ਹੋਇਆ 7:30 ਵਜੇ ਤੇ ਮੈਂ 7:45 ਮੈਂ ਆ ਗਿਆ ਖੁਦ ਇੱਥੇ ਆਪ। 7:30 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, 7:45 ਵਜੇ ਮੈਂ ਇੱਥੇ ਪਹੁੰਚ ਗਿਆ ਸੀਗਾ।
ਹੁਣ ਕੀ ਕਾਰਵਾਈ ਕੀਤੀ ਜਾਣੀ?
ਹੁਣ ਅਸੀਂ ਇਹਨਾਂ ਦਾ ਕੇਸ ਰਜਿਸਟਰ ਕਰਕੇ ਜੋ ਹੈਗਾ ਵਾ ਬੰਦੇ ਜਿਹੜੇ ਅਨਨੋਨ ਬੰਦੇ ਨੇ, ਇਹਨਾਂ ਤੇ ਕੇਸ ਰਜਿਸਟਰ ਲੱਗੇ ਕਰਨ, ਕਿਉਂਕਿ ਇਹਨਾਂ ਨੂੰ ਬਾਈ ਨੇਮ ਕੋਈ ਪਤਾ ਨਹੀਂ ਹੈਗਾ।
ਜੀ ਜੀ।
ਇੱਕ ਸਿਰਫ ਬਿੱਲਾ ਬਿੱਲੇ ਨਾਂ ਦਾ ਪਤਾ ਲੱਗਾ, ਉਹ ਤੇ ਅਸੀਂ ਵੈਸੇ ਰਾਉਂਡ ਅਪ ਕੀਤੇ ਆ। ਕੇਸ ਰਜਿਸਟਰ ਬਣ ਕੇ ਜੋ ਕਾਨੂੰਨੀ ਕਾਰਵਾਈ ਹੋਏਗੀ।